ਉਹ ਸਾਰੇ ਪੰਜਾਬ ਦੀ ਸਮੱਸਿਆ ਹੈ। ਇਹਨਾਂ ਨੇ ਬਹੁਤ ਉਲਝਾਇਆ ਹੋਇਆ ਸੀ ਕੰਮ। NOC ਪਤਾ ਕੀ ਹੈ? ਨਜਾਇਜ਼ ਕਲੋਨੀਆਂ ਕਾਨੂੰਨ ਬਣਾ ਕੇ, ਗੈਰ ਕਾਨੂੰਨੀ ਲੋਕਾਂ ਦਾ ਪੈਸਾ ਲਵਾ ਕੇ ਆਪ ਭੱਜ ਗਏ ਉਹ। ਤੇ ਹੁਣ ਅਸੀਂ ਉਹਦੇ ਤੇ ਪਲਾਨ ਕੀਤਾ ਕਿ ਹੁਣ ਤਾਂ ਜਿੰਨੀਆਂ ਵੀ ਕਲੋਨੀਆਂ ਬਣ ਗਈਆਂ, ਹੁਣ ਤੱਕ ਜਿੰਨੇ ਘਰ ਪਲਾਟ ਲੈ ਲਏ ਲੋਕਾਂ ਨੇ, ਆਪਣੀ ਜ਼ਿੰਦਗੀ ਦੀ ਕਮਾਈ ਲਾਤੀ, ਉਹ ਸਾਰੀਆਂ ਨੂੰ ਅਸੀਂ NOC ਦੇ ਦਾਂਗੇ ਸਾਰੀਆਂ ਨੂੰ। ਪਰ ਅੱਗੇ ਤੋਂ ਅਸੀਂ ਨਜਾਇਜ਼ ਨਹੀਂ ਬਣਨ ਦੇਣੀਆਂ। ਉਹਦੇ ਵਾਸਤੇ ਲਾਲ ਰੰਗ ਦਾ ਸਟਾਂਪ ਪੇਪਰ ਕਰਤਾ। ਲਾਲ ਰੰਗ ਵਾਲਾ ਜੇ ਖਰੀਦੋਗੇ ਤਾਈਓ ਕਲੋਨੀ ਕੱਟ ਸਕੋਗੇ, ਨਹੀਂ ਕਲੋਨੀ ਨਹੀਂ ਕੱਟ ਸਕਦੇ। ਸੋ ਅਗਲੀ ਵਾਰ ਬੰਦ ਕਰ ਦਾਂਗੇ। ਆਹ NOC ਜਿਹੜੀਆਂ ਤੁਹਾਡੀਆਂ ਕਲੀਅਰ ਹੋ ਜਾਣਗੀਆਂ। ਇਹ 'ਚ ਥੋੜ੍ਹਾ ਜਿਹਾ ਪੇਪਰ ਵਰਕ ਹੈ, ਥੋੜ੍ਹਾ ਜਿਹਾ ਹਾਈ ਕੋਰਟ ਹੈ ਵਿੱਚ, ਹਾਈ ਕੋਰਟ ਵਾਲਾ ਹਿਸਾਬ ਕਿਤਾਬ ਅਸੀਂ ਕਰ ਲਾਂਗੇ। ਵਕੀਲ ਵੱਡੇ ਲੈ ਕੇ ਹਾਈ ਕੋਰਟ ਤੋਂ ਕਲੀਅਰ ਕਰਕੇ NOC ਉਸੇ ਦਿਨ ਕਲੀਅਰ ਕਰ ਦਾਂਗੇ। ਮਾਨਸਾ ਦੀਆਂ ਦੋ ਤਿੰਨ ਵੱਡੀਆਂ ਸਮੱਸਿਆਵਾਂ ਨੇ। ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਹੈ, ਬਹੁਤ ਵੱਡੀ ਹੈ, ਕਿਉਂਕਿ ਉਹ ਪੁਰਾਣਾ ਹੋ ਗਿਆ ਸੀਵਰੇਜ, ਉਹ ਆਪਸ ਦੇ ਵਿੱਚ ਉਹ ਸਟਕ ਹੋ ਗਿਆ, ਬਾਹਰ ਨਿਕਲਣ ਨੂੰ ਕੋਈ ਜਗ੍ਹਾ ਨਹੀਂ। ਸੋ ਮੈਂ ਅਫਸਰਾਂ ਨੂੰ, ਮੈਨੂੰ ਅੱਜ ਵਾਇਸ ਆਫ ਮਾਨਸਾ ਦੇ ਬਹੁਤ ਸਤਿਕਾਰਯੋਗ ਲੋਕ ਮਿਲੇ ਵੀ ਸੀਗੇ, ਮੈਂ ਅਫਸਰ ਨੂੰ ਐਸਟੀਮੇਟ ਲਾਉਣ ਨੂੰ ਕਿਹਾ, ਕਿਉਂਕਿ ਆਪਾਂ ਸਿਰਫ ਉਸੇ ਪੁਰਾਣੇ ਸੀਵਰੇਜ ਨੂੰ ਨਹੀਂ ਕਰਨਾ, ਆਪਾਂ ਨਵੇਂ ਡਿਜ਼ਾਈਨ ਦਾ, ਅੱਜਕੱਲ ਲੇਟੈਸਟ ਮਾਡਲ ਆ ਗਏ ਤੇ ਮਾਨਸਾ ਦੀਆਂ ਗਲੀਆਂ ਮੁਹੱਲੇ ਨਵੇਂ ਵੱਧ ਗਏ ਹੋਣਗੇ, ਉਹਨਾਂ ਨੂੰ ਵੀ ਵਿੱਚ ਲੈਣਾ ਹੈ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, 4 ਤਰੀਕ ਨੂੰ ਨਤੀਜੇ ਨੇ, ਉਹਨਾਂ ਚਿਰ ਕੋਡ ਲੱਗਿਆ ਹੋਇਆ, ਪਰ ਓਨੇ ਚਿਰ ਚ ਅਸੀਂ ਅਫਸਰਾਂ ਤੋਂ ਕੱਲ ਤੋਂ ਹੀ ਐਸਟੀਮੇਟ ਲਵਾਉਣੇ ਸ਼ੁਰੂ ਕਰਾਂਗੇ ਤੇ 4 ਤੋਂ ਬਾਅਦ ਮਾਨਸਾ ਦੇ ਮੋਤਬਰ ਬੰਦਿਆਂ ਨੂੰ ਬੁਲਾਵਾਂਗੇ, ਨਕਸ਼ਾ ਉਹਨਾਂ ਨੂੰ ਦਿਖਾਵਾਂਗੇ ਕਿ ਕਿੱਥੋਂ ਕਿੱਥੋਂ ਦੀ ਜਾਣਾ ਚਾਹੀਦਾ, ਕਿੱਥੇ ਕੋਈ ਰਹਿ ਨਾ ਜਾਵੇ ਗਲੀ ਮੁਹੱਲਾ। ਤਾਂ ਮੈਂ ਇੰਨਾ ਕੁ ਤੁਹਾਨੂੰ ਯਕੀਨ ਦਿਵਾਉਣਾ ਕਿ ਆਉਣ ਵਾਲੇ ਮਹੀਨੇ 2 ਮਹੀਨਿਆਂ ਦੇ ਵਿੱਚ ਇਹ ਜਿਹੜਾ ਸੀਵਰੇਜ ਵਾਲਾ ਮਾਨਸਾ ਦੀ ਸਮੱਸਿਆ ਹੈ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਸਭ ਤੋਂ ਪਹਿਲਾਂ ਹੱਲ ਵੀ ਹੋਊਗੀ ਤੇ 40 ਸਾਲ ਵਾਸਤੇ ਉਹਦਾ ਆਪਾਂ ਨਕਸ਼ਾ ਬਣਾਵਾਂਗੇ, 40 ਸਾਲ ਵਾਸਤੇ। ਕਿਉਂਕਿ ਇਹਨਾਂ ਨੇ ਪਹਿਲਾਂ ਕੀ ਕਰਦੇ, ਇਹ ਪੈਸੇ ਖਾ ਜਾਂਦੇ ਸੀ, ਪਾਈਪਾਂ ਕਮਜ਼ੋਰ ਲਾ ਦਿੰਦੇ ਸੀ, ਉਹ ਪਾਈਪਾਂ ਪਾਣੀ ਵਾਲੇ ਪੀਣ ਵਾਲੇ ਪਾਣੀ ਨਾਲ ਮਿਕਸ ਹੋ ਜਾਂਦੀਆਂ ਸੀ। ਮੈਂ ਦੇਖ ਕੇ ਆਇਆ। ਦੂਜੀ ਸਮੱਸਿਆ, ਰੇਲਵੇ ਸਟੇਸ਼ਨ ਦੇ ਕੋਲੇ ਜਿਹੜਾ ਕੂੜੇ ਦਾ ਪਹਾੜ ਬਣਿਆ ਪਿਆ, ਬਹੁਤ ਵੱਡੀ ਸਮੱਸਿਆ ਹੈ। ਮਾਨਸਾ ਵਰਗੇ ਸ਼ਹਿਰ 'ਚ ਵੀ ਇਸ ਤਰ੍ਹਾਂ ਹੋਣ ਲੱਗ ਗਿਆ। ਇਹਦਾ ਸਾਡੇ ਕੋਲ ਇੱਕ ਬਹੁਤ ਵਧੀਆ ਤਰੀਕਾ ਕੱਢਿਆ। ਦਿੱਲੀ ਦੇ ਵਿੱਚ ਬਹੁਤ ਵੱਡੇ ਕੂੜੇ ਦੇ ਪਹਾੜ ਸੀ, ਹੁਣ ਉਹ ਘਟਣ ਲੱਗ ਗਏ, ਕਿਉਂਕਿ PWD ministry ਜਿਹੜੀਆਂ ਸੜਕਾਂ ਬਣਾਉਂਦੀ ਹੈ, ਹਾਈਵੇ ਬਣ ਰਹੇ ਨੇ ਜਿਹੜੇ, ਮਿੱਟੀ ਦੀ ਥਾਂ ਤੇ ਆਹ ਕੂੜਾ ਵਾਲਾ ਜਿਹੜਾ ਇਹਨੂੰ ਵਰਤ ਲੈਂਦੇ ਨੇ, ਸੈਗਰੀਗੇਟ ਕਰਕੇ ਉਹਦੀਆਂ ਮਸ਼ੀਨਾਂ ਉਹਨੂੰ ਅਲੱਗ ਕਰ ਦਿੰਦੀਆਂ ਨੇ, ਕੂੜੇ ਨੂੰ ਅਲੱਗ ਕਰ ਦਿੰਦੀਆਂ ਨੇ, ਪਲਾਸਟਿਕ, ਇਹ ਸਾਰਾ ਜਿਹੜਾ ਕੂੜਾ ਹੈ ਇਹ ਹਾਈਵੇ ਦੇ ਵਿੱਚ ਮਿੱਟੀ ਦੀ ਥਾਂ ਤੇ ਵਰਤਿਆ ਜਾਂਦਾ ਹੈ। ਸੋ ਇਹ ਗਡਕਰੀ ਸਾਹਿਬ ਨਾਲ ਮੇਰੀ ਗੱਲ ਹੋਈ ਹੋਈ ਹੈ, ਅਸੀਂ ਲੁਧਿਆਣੇ ਤੋਂ ਆਲਰੇਡੀ ਚੁਕਾਉਣਾ ਸ਼ੁਰੂ ਕਰਤਾ, ਮਾਨਸਾ ਦਾ ਵੀ ਅਸੀਂ ਚੁਕਾਵਾਂਗੇ ਹੁਣੇ। ਹਾਂ ਹਾਂ ਹਾਂਜੀ, ਮੈਨੂੰ ਪਤਾ ਹੈ। ਸੋ ਮੇਰੇ ਕੋਲੇ ਲਿਖਤੀ ਚ ਵੀ ਆ ਗਈ, ਪਰ ਮੈਨੂੰ ਪਤਾ ਵੀ ਇਹ ਸ਼ਹਿਰ ਦੀ ਗਲੀ ਗਲੀ ਜਾਣਦਾ ਮੈਂ, ਕੱਲੇ ਮਾਨਸਾ ਦਾ ਨਹੀਂ, ਇਹ ਸਾਰੇ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ 70 ਸਾਲ ਦਾ ਤਾਣਾ ਉਲਝਾ ਕੇ ਗਏ ਨੇ, ਇਹ ਠੀਕ ਕਰਨਾ ਪੈਣਾ ਆਪਾਂ ਨੂੰ। ਜੇ ਹਜੇ ਵੀ। ਧੰਨਵਾਦ ਹੈ ਜੀ। ਹਾਂ ਹਾਂ, ਕਿਹੜਾ ਅੰਡਰ ਵਿੱਚ ਆ ਹੋ ਜਾਊਗਾ, ਅੰਡਰ ਵਿੱਚ ਹੋ ਜਾਊਗਾ, ਅੰਡਰ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਅੰਡਰ ਵਿੱਚ ਤਾਂ ਅਸੀਂ ਤਿੰਨ ਚਾਰ ਕੀਤੇ ਨੇ ਪਹਿਲਾਂ ਵੀ। ਇਹਨੂੰ ਕਿਹੜਾ ਕਹਿੰਦੇ ਨੇ, ਕਿਹੜਾ ਕਹਿੰਦੇ ਨੇ ਇਹਨੂੰ? ਚਕੇਰੀਆਂ ਵਾਲਾ ਫਾਟਕ, ਜਿਹੜਾ ਚਕੇਰੀਆਂ ਵਾਲਾ ਫਾਟਕ ਹੈ, ਅੰਡਰ ਵਿੱਚ ਕਰਨਾ ਹੈ। ਪਹਿਲਾ ਕੰਮ ਇਹੀ ਹੋਊ ਜੀ ਪਾਰਲੀਮੈਂਟ ਜਾ ਕੇ। ਇੱਥੇ ਸਰਕਾਰ ਤੁਹਾਡੀ ਹੈ, ਤਾਹਾਂ ਵੀ ਤੁਹਾਡੀ ਬਣਨ ਲੱਗੀ ਹੈ ਸਰਕਾਰ। ਹੁਣ ਜਿਹੜਾ ਕੰਮ ਮਤਲਬ ਸ਼ਰਮ ਦੀ ਗੱਲ ਹੈ, ਆਜ਼ਾਦੀ ਤੋਂ 75 ਸਾਲ ਹੋ ਗਏ, ਹਜੇ ਤੱਕ ਸਾਥੋਂ ਸੀਵਰੇਜ, ਟੋਬੇ, ਸ਼ਮਸ਼ਾਨ ਘਾਟ ਨਹੀਂ ਠੀਕ ਹੋਏ, ਤਾਂ ਕੀ ਕਰ ਲਈਏ ਦੱਸੋ? ਇੱਥੇ ਹੀ ਖੜੇ ਹਾਂ। ਸੋ ਹੁਣ ਨੀਤਾਂ ਬਦਲੀਆਂ ਨੇ ਸਰਕਾਰ ਦੀਆਂ, ਕੰਮ ਹੋਣ ਲੱਗ ਗਏ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣਗੀਆਂ, ਬਹੁਤ ਸਾਰੇ ਪਿੰਡਾਂ 'ਚ ਮਿਲੀਆਂ ਹੋਣ, ਔਰ ਬਿਨਾਂ ਪੈਸੇ ਤੋਂ ਮਿਲ ਰਹੀਆਂ ਨੌਕਰੀਆਂ, ਬਿਨਾਂ ਸਿਫਾਰਿਸ਼ ਤੋਂ ਮਿਲ ਰਹੀਆਂ। ਕਰੰਡੀ ਪਿੰਡ ਹੈ ਸਰਦੂਲਗੜ੍ਹ ਹਲਕੇ 'ਚ, ਕਰੰਡੀ, 40 ਨੌਕਰੀਆਂ ਇੱਕੋ ਪਿੰਡ 'ਚ ਮਿਲੀਆਂ ਹੋਈਆਂ, 40। ਅੱਜ ਹੀ ਦੱਸਿਆ ਮੈਨੂੰ ਬਣਾ ਵਾਲੇ ਸਾਹਿਬ ਨੇ, ਮੈਂ ਬੁਢਲਾਡੇ ਤੋਂ ਆ ਰਿਹਾ। ਤੇ ਨਾਲ ਸਭ ਤੋਂ ਵਧੀਆ ਗੱਲ, ਬਿਜਲੀ ਖੇਤਾਂ ਵਾਲੀ ਆਉਂਦੀ ਵੀ ਹੈ ਤੇ ਦਿਨੇ ਆਉਂਦੀ ਹੈ, ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਕੋਈ ਲੋੜ ਨਹੀਂ। ਉਹ ਦੁਨੀਆ ਭਰ ਦੇ ਦਫ਼ਤਰ, ਮੈਂ ਅਫਸਰਾਂ ਨੂੰ ਕਿਹਾ, ਮੈਂ ਕਿਹਾ ਦੁਨੀਆ ਭਰ ਦੇ ਦਫ਼ਤਰ 9 ਤੋਂ 5 ਦਿਨੇ ਲੱਗਦੇ ਨੇ, ਤੁਸੀਂ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ 2 ਵਜੇ ਕਿਉਂ ਲਾਉਂਦੇ ਹੋ? ਨਾ ਪਹਿਲਾਂ ਸੌਂ ਸਕਦੇ ਨਾ ਬਾਅਦ ਚ। ਬਿਜਲੀ ਬੰਦ ਕਰਕੇ ਆਏ ਹੋ? ਸੁੱਚ ਬੰਦ ਕਰਕੇ ਆਏ ਹੋ? ਅੱਛਾ, ਐਂ ਹੋਊਗਾ, ਐਂ ਹੋਊ, ਬਿਜਲੀ ਆਮ ਹੈ। ਸੋ ਵੀਰੋ, ਮੈਨੂੰ ਬੋਲ ਲੈਣ ਦਿਓ, ਬਾਅਦ ਚ ਮੈਨੂੰ ਦੱਸ ਦਿਓ। ਜੱਜ ਲੱਗੀ ਹੈ ਕੁੜੀ, ਖੀਵਾ ਕਲਾਂ ਦੀ ਕੁੜੀ ਜੱਜ ਲੱਗੀ ਹੈ। ਕਮਾਲ, ਤਾੜੀਆਂ ਮਾਰੋ ਯਾਰ। ਕੀ ਜਸਵਿੰਦਰ ਹੋਡਲਾ, ਉੱਥੋਂ ਦਾ ਮੁੰਡਾ ਜੱਜ ਬਣ ਗਿਆ। ਸਾਡੇ ਪਿੰਡ ਦੇ ਨਾਲ ਹੀ ਹੈ ਹੋਡਲਾ। ਹਾਂ ਹਾਂ, ਅੱਛਾ ਜੀ, ਇਹਦਾ ਭਾਈ ਜੱਜ ਲੱਗਿਆ ਤੇਰਾ? ਵਾਹ ਬਈ ਵਾਹ, ਕੋਈ ਪੈਸਾ ਤਾਂ ਨਹੀਂ ਲੱਗਿਆ? ਬਸ ਬਸ, ਹਾਂ, ਅਫਸਰ ਬਣੋ, ਅਫਸਰ ਬਣੋ, ਘਰਾਂ ਦੀਆਂ ਗਰੀਬੀਆਂ ਚੱਕੋ, ਪਿੰਡ ਨਾਲ ਪਿੰਡਾਂ ਨੂੰ ਸੁਧਾਰੋ, ਪਿੰਡਾਂ ਦਾ ਨਾਂ ਉੱਚਾ ਚੱਕੋ। ਆ ਪਿੰਡ ਸਾਰੇ ਆਪਣੇ ਰਿਸ਼ਤੇਦਾਰੀਆਂ ਨੇ, ਆ ਹੋਡਲਾ, ਖੀਵਾ, ਬੀਰੋ ਕੇ, ਦੋਦੜਾ, ਭਾਦੜਾ, ਬੱਛੋਆਣਾ, ਆ ਤੇ ਇੱਥੇ ਵਾਲੇ ਕੋਟੜਾ, ਖਿਆਲਾ, ਆਤਲਾ, ਆਪਣੇ ਪਿੰਡ ਨੇ। ਸੋ ਵੀਰੋ, ਕੰਮ ਹੋਣਗੇ। ਫੇਰ ਕੰਮ ਹੋਇਆ ਇੱਕ ਬਿਜਲੀ ਦੇ ਬਿੱਲ, ਜਿਹੜੇ 90% ਬਿਜਲੀ ਦੇ ਬਿੱਲ ਜ਼ੀਰੋ। ਜਦੋਂ ਫਿਰ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ, ਤੁਸੀਂ ਕਾਂਗਰਸ ਤੇ ਅਕਾਲੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਤੁਸੀਂ ਉਹਨਾਂ ਨੂੰ ਜ਼ੀਰੋ ਕਰ ਦਿਓ। ਬੜਾ ਵਧੀਆ ਮੌਕਾ ਹੈ ਧੰਨਵਾਦ ਕਰਨ ਦਾ ਵੀ ਭਗਵੰਤ ਮਾਨਾ ਤੇਰਾ ਧੰਨਵਾਦ, ਤੈਂ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਸੀ, ਇਹ ਦੋਨੇ ਜ਼ੀਰੋ ਕਰਤੇ। ਔਰ ਜਦੋਂ ਵੋਟ ਪਾਉਣ ਜਾਓਗੇ, ਬਿਜਲੀ ਦੇ ਬਿੱਲ ਵਾਲੀਆਂ ਜ਼ੀਰੋਆਂ ਪੜ੍ਹ ਕੇ ਜਾਇਓ। ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਬਿਜਲੀ ਦੇ ਬਿੱਲ ਮਾਫ ਕਰਤੇ, ਉਹ ਤੋਂ 6 ਮਹੀਨੇ ਬਾਅਦ ਸਾਡੇ ਘਰੇ ਇੱਕ ਮੁੰਡਾ ਕੰਮ ਕਰਦਾ, ਉਹ ਬਡਰੁੱਖਿਆਂ ਦਾ, ਚੰਡੀਗੜ੍ਹ ਉੱਥੇ ਘਰੇ। ਤੇ ਉਹਨੂੰ ਮੈਂ ਕਿਹਾ, ਤੁਹਾਡੇ ਘਰੇ ਬਿਜਲੀ ਦਾ ਬਿੱਲ ਆ ਗਿਆ? ਕਹਿੰਦਾ ਹਾਂਜੀ। ਮੈਂ ਕਿੰਨਾ ਆਇਆ? ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਮੇਰੇ ਭਾਈ ਕੋਲੇ। ਮੈਂ ਕਿਹਾ WhatsApp ਤੇ ਮੰਗਾ। WhatsApp ਤੇ ਉਹਨੇ ਬਿਜਲੀ ਦਾ ਬਿੱਲ ਮੰਗਾਇਆ। ਕਹਿੰਦਾ ਦੇਖੋ ਜੀ, ਮੈਨੂੰ ਤਾਂ ਸਮਝ ਨਹੀਂ ਆਇਆ, 40 ਰੁਪਏ ਲਿਖਿਆ ਹੋਇਆ, ਮੂਹਰੇ ਇੱਕ ਡੰਡੀ ਜੀ ਹੈ। ਮੈਂ ਕਿਹਾ ਇਹਦਾ ਮਤਲਬ ਹੁੰਦਾ ਹੈ -40, ਇਹਦਾ ਮਤਲਬ ਬਿਜਲੀ ਬੋਰਡ ਨੇ ਤੁਹਾਡੇ 40 ਰੁਪਏ ਦੇਣੇ ਨੇ। ਉਹ ਕਹਿੰਦਾ ਸ਼ੁਕਰ ਹੈ ਰੱਬ ਦਾ, ਸਾਡੇ ਵੀ ਕਿਸੇ ਨੇ ਦੇਣੇ ਨੇ। ਉਹ ਮੈਂ ਕਿਹਾ ਜਦੋਂ ਚੰਗੀਆਂ ਨੀਤਾਂ ਵਾਲੀਆਂ ਸਰਕਾਰਾਂ ਆ ਜਾਣ ਨਾ, ਫਿਰ ਗਰੀਬਾਂ ਦੇ ਵੀ ਜਿਹੜੇ ਦਿਨ ਫਿਰ ਜਾਂਦੇ ਨੇ, ਉਹਨਾਂ ਦੇ ਵੀ ਹਜੇ ਪੈਸੇ ਦੇਣੇ ਨੇ ਬਿਜਲੀ ਬੋਰਡ ਨੇ। ਸੋ ਵੀਰੋ, ਸੋ ਵੀਰੋ, ਫਿਰ ਆਉਣ ਵਾਲੇ ਦਿਨਾਂ 'ਚ ਦੇਖਿਓ ਸਹੀ ਹੁਣ ਕੰਮ ਹੁੰਦੇ। ਤੁਸੀਂ ਕਿਹੜਾ 4 ਤਰੀਕ ਨੂੰ ਵਿਹਲੇ ਕਰੋ ਮੈਨੂੰ, ਇਹਨਾਂ ਨੂੰ ਭੇਜੀ ਆਪਾਂ ਪਾਰਲੀਮੈਂਟ 'ਚ। ਇਹ ਤਾਹਾਂ ਵਾਲੇ ਪਾਸੇ ਮੈਨੂੰ ਪਤਾ ਹੈ, ਕਿਉਂਕਿ ਮੈਂ ਰਿਹਾ ਉੱਥੇ, ਮੈਨੂੰ ਪਤਾ ਵੀ ਕੰਮ ਕਿਵੇਂ ਕਰਾਉਣੇ ਹੁੰਦੇ ਨੇ। ਤੁਸੀਂ ਦੇਖਦੇ ਤਾਂ ਹੁੰਦੇ ਸੀ, ਮੈਂ ਇਕੱਲਾ ਹੀ ਹੁੰਦਾ ਸੀ। ਜਦੋਂ ਮੈਂ ਉੱਠ ਖੜਦਾ ਸੀਗਾ, ਉਹਦੀ ਕਹਿੰਦੇ ਸੀ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋ ਜਾਊਗਾ ਕੰਮ, ਹੋ ਜਾਊਗਾ, ਹੋ ਜਾਊਗਾ ਬਸ। ਉਹਨੂੰ ਪਤਾ ਸੀ ਵੀ ਪੀਲੀ ਪੱਗ ਵਾਲਾ, ਇਹਨੂੰ ਬੋਲਣ ਦਾ ਟਾਈਮ ਦੇ ਦਿਓ, ਮਿੰਟ 2 ਕੀ ਲਊ, ਜੇ ਨਾ ਦੋ ਬੋਲਣ ਦਾ ਟਾਈਮ ਦੀਏ 2 ਘੰਟੇ ਚੱਲਣ ਨਹੀਂ ਦਿੰਦਾ ਫਿਰ। ਸੋ ਸਾਰੇ ਪਾਸਵਰਡ ਮੈਨੂੰ ਪਤਾ ਹੈ, ਮੈਂ ਖੁੱਡੀਆਂ ਸਾਹਿਬ ਨੂੰ ਦੱਸ ਦੇਣੇ ਆ। ਉੱਥੇ ਜਦੋਂ 13 ਇਹ ਹੋਏ, 10 ਆਪਣੇ ਪਹਿਲਾਂ ਰਾਜ ਸਭਾ 'ਚ ਨੇ, ਉੱਥੇ ਕੁਰੂਕਸ਼ੇਤਰ ਜਿੱਤ ਰਹੇ ਹਾਂ, ਦਿੱਲੀ ਦੀਆਂ ਸਾਤੀਆਂ ਸੱਤੇ ਆ ਰਹੀਆਂ, ਗੁਜਰਾਤ ਚੋਂ ਜਿੱਤ ਰਿਹਾ। ਜਦੋਂ ਆਪਣੇ 40 50 ਹੋਏ, ਉਹ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੈਣੀ ਪੰਜਾਬ ਦਾ ਰੁਪਈਆ ਰੋਕ ਕੇ ਦਿਖਾ ਦੇ। ਸੋ ਵੀਰੋ, ਤੁਹਾਡੇ ਨਾਲ ਦੇ ਆ, ਤੁਹਾਡੇ ਵਰਗੇ ਆ। ਮਾਨਸਾ ਸ਼ਹਿਰ ਮੇਰੇ ਲਈ ਕੋਈ ਬੇਗਾਨਾ ਨਹੀਂ। ਬਹੁਤ ਵਾਰੀ ਕਲਾਕਾਰ ਦੇ ਤੌਰ ਤੇ ਵੀ ਤੁਸੀਂ ਮੈਨੂੰ ਬੁਲਾਇਆ, ਇੱਥੇ ਆਉਂਦੇ ਰਹੇ ਹਾਂ। ਬਹੁਤ ਵਾਰੀ ਪਿੰਡਾਂ 'ਚ, ਬਹੁਤ ਵਾਰੀ ਮੈਂ ਤਾਂ ਅੱਜ ਉਹ ਦੇਖਦਾ ਸੀ ਚੌਂਕ, ਮੈਂ ਕਿਹਾ ਇੱਥੇ ਫੜਿਆ ਸੀ ਧਰਮਪਾਲ ਟ੍ਰੈਫਿਕ ਪੁਲਿਸ ਵਾਲਾ। ਹਾਂ, ਉੱਥੇ ਪੁਲ ਚੜ੍ਹਨ ਤੋਂ ਪਹਿਲਾਂ ਇੱਕ ਤਾਂ ਬੱਸ ਅੱਡੇ ਨੂੰ ਮੁੜ ਜਾਂਦੀ, ਇੱਕ ਤਾਹਾਂ ਚੜ੍ਹਦੀ। ਸੋ ਵੀਰੋ, ਜੇਬ ਚੋਂ ਕਢਾਏ ਸੀ ਆਪਾਂ, ਕੱਢ ਕੱਢ ਮੈਂ ਜੇਬ ਚੋਂ, ਫਿਰ ਨੰਬਰ ਮਿਲਾਏ ਸੀ ਨੋਟ ਦੇ। ਸਕੂਲ ਬਣਾਵਾਂਗੇ। ਦੇਖੋ ਗੱਲ ਇਹ ਹੈ, ਅੰਮ੍ਰਿਤਪਾਲ ਦੇਖੋ ਉਹ ਅਗਨੀਵੀਰ ਸ਼ਹੀਦ ਹੋ ਗਿਆ, ਉਹਨੂੰ ਸਲਾਮੀ ਨਹੀਂ ਦਿੱਤੀ। ਦੱਸੋ, ਮੈਂ ਲੜਿਆ ਉਹਨਾਂ ਨਾਲ, ਮੈਂ ਕਿਹਾ ਗੱਲ ਸੁਣ ਲਓ, ਸਾਡੇ ਮੁੰਡੇ ਹਿੱਕਾਂ ਡਾਹੀ ਬੈਠੇ ਉੱਥੇ, ਉਹ 11 11 ਗੋਲੀਆਂ ਤਾਂ ਉਹਨਾਂ ਦੇ ਸੀਨੇ 'ਚ ਹੀ ਰਹਿ ਜਾਂਦੀਆਂ ਨੇ, ਤੁਸੀਂ 11 ਫਾਇਰ ਨਹੀਂ ਕਰ ਸਕਦੇ ਉਹਨਾਂ ਵਾਸਤੇ। ਤਾਂ ਉਸ ਤੋਂ ਬਾਅਦ ਬਦਲਿਆ ਫੈਸਲਾ ਸੈਂਟਰ ਨੇ। ਇੱਕ ਮੁੰਡਾ ਹੋਰ ਸ਼ਹੀਦ ਹੋਇਆ ਖੰਨੇ ਦਾ, ਉੱਥੇ ਅੰਮ੍ਰਿਤਪਾਲ ਦੇ ਬਾਪੂ ਨੂੰ ਵੀ ਬੁਲਾਇਆ ਸੀ ਮੈਂ। ਮੈਂ ਕਿਹਾ ਆਪਦੇ ਅੰਮ੍ਰਿਤਪਾਲ ਦਾ ਅੱਜ ਸਮਝ ਲਾ, ਉਹ ਚੋਂ ਅੰਮ੍ਰਿਤਪਾਲ ਹੀ ਦੇਖ ਲਈ, ਉੱਥੇ ਸਰਕਾਰੀ ਸਨਮਾਨਾਂ ਨਾਲ ਸੰਸਕਾਰ ਹੋਇਆ। 750 ਅਗਨੀਵੀਰ ਕੱਲੇ ਮਾਨਸਾ। ਇਹ ਅਗਨੀਵੀਰ ਬਾਈ ਜੀ, ਇਹ ਸਕੀਮ ਹੀ ਗਲਤ ਹੈ। ਉਹ ਤੁਸੀਂ 18 ਸਾਲ ਦੇ ਨੂੰ ਭਰਤੀ ਕਰੋਗੇ, 6 ਮਹੀਨੇ ਟ੍ਰੇਨਿੰਗ ਹੈ, 18.5 ਤੇ 22 ਚ ਤੁਸੀਂ 4 ਸਾਲਾਂ ਬਾਅਦ ਰਿਟਾਇਰ ਕਰ ਦੋਗੇ। ਨਾ ਉਹ ਵਿਚਾਰਾ ਸਾਬਕਾ ਕਹਾਉਣ ਜੋਗਾ, ਨਾ ਕੋਈ ਹੋਰ ਕੰਮ ਕਰਨ ਜੋਗਾ। ਬਈ ਫੌਜ ਚੋਂ ਲਾਉਣਾ ਚਾਹੁੰਦਾ ਹੈ। ਜਦੋਂ ਮੈਂ ਅੰਮ੍ਰਿਤਪਾਲ ਦੇ ਘਰੇ ਗਿਆ ਤਾਂ ਅੰਮ੍ਰਿਤਪਾਲ ਦਾ ਬਾਪੂ ਜੀ ਕਹਿੰਦਾ ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ ਅਗਨੀਵੀਰ, ਮੈਂ ਤਾਂ ਫੌਜ 'ਚ ਭਰਤੀ ਕਰਾਇਆ ਸੀ। ਸੋ ਅਸੀਂ ਤਾਂ ਫੌਜ 'ਚ ਜਾਣਾ ਹੈ। ਸੋ ਫੌਜ 'ਚ ਤੁਸੀਂ ਰੈਂਟ ਤੇ ਲੈ ਲਈ, 4 ਸਾਲਾਂ 'ਚ ਕੀ ਸਿੱਕਾ ਕਰ ਲਓਗੇ ਤੁਸੀਂ? ਸੋ ਇਸ ਕਰਕੇ ਇਹ ਬਦਲਾਅ ਕਰਾਂਗੇ ਵੀਰੋ। ਸੋ ਫੋਨ ਵੀ ਕੀਤਾ ਹੈ ਜੀ, ਹਾਂਜੀ। ਸੋ ਵੀਰੋ ਹੁਣ ਦੂਜੇ ਨੰਬਰ ਤੇ ਬਟਨ ਹੈ ਆਪਣਾ, ਮਸ਼ੀਨ 'ਚ ਆਉਣਾ ਪਹਿਲੇ ਨੰਬਰ ਤੇ ਆਪਾਂ ਨੇ, ਦੂਜੇ ਨੰਬਰ ਵਾਲਾ ਬਟਨ ਦੱਬ ਦਿਓ, ਬਾਕੀ ਬਟਨਾਂ ਵੱਲ ਦੇਖਿਓ ਨਾ, ਚਿੱਟਾ ਮੋਤੀਆ ਉਤਰਿਓ ਨਹੀਂ ਤਾਂ ਅੱਖਾਂ 'ਚ।